ਰਾਮ ਰਾਮ ਸੱਬੇ ਬਾਈਆਂ ਤੇ।
रोम रोम भाइयों।
ਲੈ ਅੱਜ ਫੇਰ ਕਹਿੰਦੇ ਚੱਲੇ ਆਪਾਂ ਵਿਆਹ ਤੇ। ਅੱਜ ਕਹਿੰਦੇ ਜਾਗੋ ਆ। ਸ਼ਾਮ ਦੇ ਵੱਜ ਗਏ ਨੇ 5:30 ਤੇ ਚੱਲਣ ਲੱਗੇ ਆਪਾਂ ਕਮਰੇ ਚੋਂ ਤੇ ਫਿਰ ਚੱਲਦੇ ਆਂ ਵਿਆਹ ਦੇ ਵਿੱਚ।
ਬਾਕੀ ਤੁਹਾਨੂੰ ਅੱਜ ਦਾ ਵਿਆਹ ਵਿਖਾਉਣੇ ਆ, ਅੱਜ ਦਾ ਵਿਆਹ ਪੂਰਾ ਆਨੰਦਯੋਗ ਹੋਊਗਾ।
ਪੂਰਾ ਕਹਿੰਦੇ ਸਿਰਾ ਵਿਆਹ ਕਹਿੰਦੇ ਪੂਰਾ। ਚੱਲਦੇ ਆਂ ਆਪਾਂ ਵਿਆਹ ਦੇ ਵਿੱਚ ਤੇ ਫਿਰ ਤੁਹਾਨੂੰ ਦਿਖਾਉਣੇ ਆ ਮਾਹੌਲ ਉੱਥੇ ਦਾ।
ਅਗਲੀ ਲੁੱਕ
ਚਲੋ ਲੈ ਵੀ ਮਿੱਤਰੋ, ਤੁਰ ਪਏ ਕਹਿੰਦੇ ਘਰੋਂ ਤੇ ਬੈਗ ਬੂਗ ਚੱਕ ਲਏ ਕਹਿੰਦੇ ਭਰ ਕੇ।
ਇਹ ਚੋਬਰ ਕਹਿੰਦੇ ਪੂਰੇ ਫਿੱਟ ਹੋ ਕੇ ਬੈਗ ਬੂਗ ਚੱਕ ਲਏ ਆ।
ਆਲੇ ਮੇਰੇ ਮਿੱਤਰੋ ਕਹਿੰਦੇ ਪੂਰੇ ਰੈਡੀ ਫਿਰ ਰੈਡੀ ਆ।
सिस्टम पार देंगे।
ਹਟਦੇ ਨਹੀਂ ਜਮਾਂ।
ਜਾਂਦੇ ਆ ਕਹਿੰਦੇ ਵਿਆਹ ਚ ਪਾਉਣਗੇ ਗੰਦ, ਕਹਿੰਦੇ ਹਟਦੇ ਨਹੀਂ। ਸੁੱਤੇ ਵਿਹੜੇ ਵਾਲੇ ਸੌਂ ਗਏ। ਟੈਕਨੋਗ੍ਰਾਮਰ
ਚੱਲ ਮੈਂ ਨਾ ਗਾਣ ਮੇਰੇ
ਬੰਦਾ ਥੱਕ ਗਿਆ ਕਹਿੰਦੇ ਮੇਰੇ ਵੀਰ। ਰਾਹ ਜਾਂਦੇ ਸੌਂ ਗਿਆ। ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ ਪੁੱਤ।
ਸੀਰੀਅਸ ਹੋ ਗਿਆ ਓਏ।
ਰੋਣ ਲੱਗ ਗਿਆ ਓਏ, ਆਏ ਓਏ ਰੋਣ ਲੱਗ ਗਿਆ ਓਏ।
ऐसा मत करो मेरी जान।
ਰਾਜ ਕੱਢ ਕੇ ਕਹਿੰਦੇ ਮੁੰਡੇ ਲੀੜੇ ਪਾਉਂਦੇ ਐ। ਓਏ ਸੁੱਚੂ ਕਰਦਾ ਲਾਈਵ ਖੋਲ ਗੱਡੀ। ਹਾਂਜੀ, ਤੁਹਾਨੂੰ ਰਾਜ ਕੱਪੜੇ ਪਾ ਕੇ ਕੀ ਮਹਿਸੂਸ ਹੋ ਰਿਹਾ ਜੀ?
ਉਹ ਡਿੱਗੀ ਖੋਲ ਦੋਏ। ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਪੁੱਛੋ ਹੀ ਨਾ ਬਸ।
ਫੀਲਿੰਗ ਫੀਲ ਆ ਰਹੀ?
ਚੋਬਰ ਫਿੱਟ ਨੇ ਜੀ।
ਏ ਓਏ ਉਹ ਤਾਂ ਕਹਿੰਦੇ ਪੂਰਾ ਮੁੰਡਾ ਕਹਿੰਦੇ ਜਾਗੋ ਚੱਕਣੀ ਆ ਮੁੰਡੇ ਨੇ। ਮੇਰੇ ਮਿੱਤਰੋ ਪਹੁੰਚ ਗਏ ਨੇ ਵਿਆਹ ਵਾਲੇ ਘਰੇ। ਲੈ ਮੈਂ ਮੁੰਡੇ ਨੇ ਚਿੱਟੇ ਪਾ ਲਏ ਕਹਿੰਦੇ, ਚੈੱਕ ਕਰੋ ਮੁੰਡੇ ਕਹਿੰਦੇ ਚਿੱਟੇ ਪਾ ਲਏ ਗੱਭਰੂਆਂ ਨੇ।
ਕੀ ਕੀ ਹੈ?
ਦਿਖਾਉਣਾ ਤੁਹਾਨੂੰ ਅੰਦਰ ਕੀ ਮਾਹੌਲ ਆ। ਏ ਚੱਲ
ਨਾਟ ਗਿਆ, ਨਾਟ ਗਿਆ ਕਹਿੰਦੇ
ਛੱਡ ਗਿਆ ਨਾ।
ਬੌਲਾ ਨਾਟ ਗਿਆ।
Oh my god.
ਭਾਵੇਂ ਹੋਰ ਸੁਨੱਖੀਆਂ ਸੀ ਚੜੀਆਂ,
ਮਿੱਤਰ ਪਹੁੰਚ ਗਏ ਕਹਿੰਦੇ ਕਮਰੇ ਦੇ ਵਿੱਚ, ਨੱਚ ਟੱਪ ਕੇ ਮੁੰਡੇ ਥੱਕੇ ਪਏ ਆ ਕਹਿੰਦੇ,
ਥੱਕੇ ਰੁੱਕੇ ਕੋਈ ਨਹੀਂ,
ਮਰੇ ਪਏ ਆ ਮਰੇ। ਠੰਡਾ ਪਾਣੀ ਪੀ ਜਾਂਦੇ ਸਵੇਰ ਸਵੇਰ।
ਬੀਤੇ ਪਏ ਆ ਜਮਾ ਬੀਤੇ ਵੀਰੇ, ਖਤਮ ਹੋ ਗਏ ਜਮਾ ਬਾਜੀ।
ਆਹੀ ਇਹ ਸਵੇਰੇ ਜਾਣਾ ਕਹਿੰਦੇ ਬਰਾਤ।
ਕੱਲ ਦੀ ਦਿਹਾੜੀ ਰਹਿ ਗਈ ਵੀਰੇ, ਬਹੁਤ ਟਾਈਮ ਹੋ ਗਿਆ ਵਿਆਹ ਵਿਆਹ ਕਰੀ ਜਾਂਦੇ, ਅੱਜ
ਚਾਚਾ ਮਾਨਾ ਫੈਨ
ਇਹ ਮੁੰਡੇ ਨੇ ਕਹਿੰਦੇ
ਜਾਗੋ ਲੰਘ ਗਈ, ਕੱਲ ਦੀ ਦਿਹਾੜੀ ਹੋਰ ਆ, ਉਹ ਵੀ ਲੰਘ ਜੂਗੀ।
ਚਾਚਾ।
ਪਾਈ ਪਾਈ ਇਕੱਠੀ ਕਰਕੇ ਮੁੰਡੇ ਨੇ ਬਲੇਜ਼ਰ ਲੈਤਾ, ਸਿਰਫ ਬਲੇਜ਼ਰ ਪਾਈ ਪਾਈ ਇਕੱਠੀ ਕੀਤੀ ਹੈ।
ਕੱਲ ਪਾਈ ਪਾਈ ਇਕੱਠੀ ਕਰਕੇ
ਦਿਹਾੜੀਆਂ ਵੀ ਲਾਤੀਆਂ, ਦਰ ਦਰ ਤੇ ਦਿਹਾੜੀਆਂ ਲਾਈਆਂ, ਫੇਰ
ਹਾਏ,
ਪਹਿਲਾਂ ਦਿਹਾੜੀਆਂ ਲਾਈਆਂ, ਫਿਰ ਬਲੈਂਡਰ ਲਿਆ।
ਜਾ ਕੇ ਕਿਤੇ ਬਲੇਜ਼ਰ ਆਇਆ।
10 ਦਿਹਾੜੀਆਂ ਉੱਤੇ ਲਾ ਕੇ ਫੇਰ ਬਲੇਜ਼ਰ ਲੈਤਾ ਬੰਦੇ ਦੇ।
ਕਾਲਾ ਬਲੇਜ਼ਰ ਆ, ਉਹ ਵੀ ਇੱਕ ਵਾਰੀ ਪਾਉਣਾ ਮੁੰਡੇ ਨੇ।
ਕੱਲੇ ਕੱਲੀ ਦਿਹਾੜੀਆਂ ਨਾਲ ਨਹੀਂ।
ਲੈ ਵੀ ਮਿੱਤਰੋ, ਉੱਠ ਖੜੇ ਸੁਬਾਹ ਤੇ ਚਾਹ ਪੀ ਰਹੇ ਆ। ਚਾਹ ਚੁ ਪੀ ਕੇ ਫਿਰ ਹੁੰਨੇ ਆ ਤਿਆਰ, ਚੱਲਦੇ ਆ ਫਿਰ ਬਰਾਤ ਵੱਲ ਨੂੰ। ਲੈ ਵੀ ਮਿੱਤਰੋ, ਕਹਿੰਦੇ ਹੋ ਗਏ ਤਿਆਰ। ਚੋਬਰ ਕਹਿੰਦੇ ਕੋਟ ਪੈਂਟ ਪਾਈ ਫਿਰਦਾ। ਹਾਏ ਓਏ, ਇਹ ਮੁੱਛਾਂ ਮੱਛਾਂ ਪੂਰੀਆਂ ਸੈੱਟ ਕਰੀ ਜਾਂਦੇ ਚੋਬਰ ਕਹਿੰਦੇ।
ਆ ਸਿਲਵਰ ਚ ਨਿਕਲ ਗਿਆ।
ਆਹ ਚੈੱਕ ਕਰੋ ਕਹਿੰਦੇ ਵੇਟਰ ਦਾ ਉਸਤਾਦ।
ਆਏ ਓਏ,
ਹੋਰ ਜੀ?
ਵਧੀਆ ਜੀ ਵਧੀਆ। ਜਾ ਕੇ ਤੁਹਾਡਾ ਗੋਲ ਟੇਬਲ ਮੈਂ ਹੀ ਲਵਾਉਣਾ ਜੀ।
ਹਾਂਜੀ ਹਾਂਜੀ ਹਾਂਜੀ, ਤਿਆਰ ਰੱਖੋ। ਇੱਕ ਆਹੀ ਬਲੈਕ ਚੈੱਕ ਕਰੋ ਮੁੰਡੇ ਕਹਿੰਦੇ ਮੁੱਛ ਮਰੋੜ ਮਰੋੜ ਮੁੱਛ ਭੋਰ ਲਈ ਮੁੰਡੇ।
मेरे मुंह तो निकल गई, क्या बताऊं।
ਅਰੇ ਬਾਬਾ ਉਹ ਖਾ ਗਿਆ, ਉਹ ਖਾ ਗਿਆ। ਉਹਦੇ ਤਿਆਰ ਆ, ਚੱਲਦੇ ਆ ਕਹਿੰਦੇ ਪੈਲਸ ਵੱਲ ਨੂੰ। ਮਿਲਦੇ ਤੁਹਾਨੂੰ ਜਾ ਕੇ ਪੈਲਸ ਦੇ ਵਿੱਚ। ਲੈ ਵੀ ਮਿੱਤਰੋ, ਕਹਿੰਦੇ ਹੋ ਗਏ ਤਿਆਰ, ਕਹਿੰਦੇ ਜਾਂਦੇ ਆ ਕਹਿੰਦੇ ਗੱਡੀ 'ਚ ਰੱਖ ਕੇ ਸਮਾਨ ਪੈਲਸ ਵੱਲ ਨੂੰ।
ਉਹ ਸੁਪਰਨੇ ਲੋ
ਐਨਕਾਂ ਲਾ ਲਈਆਂ ਕਹਿੰਦੇ।
ਇਹਨੂੰ ਸੱਟੇ ਤੇ ਚੋ ਐ ਜੀ।
ਚਲੋ ਮੁੰਡੇ ਫਿਰ ਚੱਲ ਗਏ। ਆਹ ਦੇ ਮੁੰਡਾ ਗੱਭਰੂ ਚੌੜਾ ਹੋ ਕੇ ਤੁਰਦਾ,
ਸਾਰੀ ਸੜਕ ਘੇਰ ਲੈਂਦਾ ਤੁਰਨ ਲੱਗਿਆ, ਸਾਰੀ ਸੜਕ ਤੇ
ਚਾਹੇ ਪੈਂਟ ਪਾੜ ਜੇ।
ਓਏ
ਕੁਛ ਕਹਿਣਾ ਚਾਹੋਗੇ ਕਾਲਾ ਕੋਟ ਪਾ ਕੇ?
ਨਹੀਂ ਜੀ ਨਹੀਂ, ਮੈਂ ਕੀ ਕਹਿਣਾ ਸਰ।
ਦੇਖ ਲਓ, ਕੁਛ ਕਹਿ ਲਓ ਜੀ ਮਾੜਾ ਜਿਹਾ।
ਨੋ ਨੋ ਨੋ,
ਠੰਡ ਲੱਗਦੀ ਤਾਂ ਪਾਇਆ ਜੀ ਹੈ ਜੀ।
ਠੰਡ ਲੱਗਦੀ, ਠੰਡ।
ਕਹਿਣਾ ਦਾ ਕੁਛ ਨਹੀਂ, ਰੀਠੇ ਨਾਲ ਧੋ ਕੇ ਪਾਇਆ ਸੀਗਾ ਜੀ।
ਆਹ ਦੇਖੋ ਪਿਓ ਪੁੱਤ ਜੀ ਦੋਨੇ। ਇਹ ਬੇਟਾ ਜੀ ਇਹਦਾ। ਬੇਟਾ ਪਾਪਾ ਨਾਲ ਆ ਕੇ ਕਿਵੇਂ ਲੱਗ ਰਿਹਾ ਹੈ ਜੀ?
ਉਸਤਾਦ ਆ ਜੀ ਮੇਰੇ ਇਹ।
ਇਸ ਪਾਪਾ ਜੀ ਨੇ ਗਲਤ ਪੈਲਸ 'ਚ ਵੜ ਗਿਆ ਜੀ। ਪਹੁੰਚੇ ਕਹਿੰਦੇ ਸਹੀ ਪੈਲਸ 'ਚ, ਪਹਿਲਾਂ ਗਲਤ 'ਚ ਹੀ ਵੜ ਗਏ ਸੀਗੇ ਤੇ ਹੁਣ ਆਏ ਕਹਿੰਦੇ ਈਡਨ ਗਾਰਡਨ ਪੈਲਸ ਮਾਨਸਾ।
ਆਏ ਓਏ,
ਤੇ ਕਹਿੰਦੇ ਕੋਟ ਪੈਂਟ ਪਾ ਕੇ ਮੁੰਡੇ ਪੂਰੇ ਰੈਡੀ ਰੈਡੀ ਐ ਭੰਗੜਾ ਪਾਉਣ ਲਈ ਪੂਰੇ
ਅੱਜ ਤਾਂ ਸਰਵਰ ਤੋਂ ਲੰਘ ਕੇ ਆਇਆ ਮੈਂ।
ਜੀਭ ਵਾਲੀਆਂ ਗੋਲੀਆਂ ਖਾਂਦਾ ਜੀ, ਜਿਹੜੀਆਂ ਜੀਭ ਥੱਲੇ ਰੱਖਦੇ ਨੇ, ਨਾਲੇ ਆਹ।
ਗੱਭਰੂ ਦਾ। ਕਹਿੰਦੇ ਪੂਰੇ ਰੈਡੀ ਆ। ਚਲੋ ਮਿਲਦੇ ਤੁਹਾਨੂੰ ਅੰਦਰ ਫਿਰ ਦਿਖਾਉਣੇ ਆ ਮਾਹੌਲ।
ਓਏ ਗੋਲਡੀ ਨਾਲ ਮੈਚ ਟੋਪੀ ਜੀ ਲਿਆ ਦੇ ਇਹਨੂੰ।
ਮੌਕਟੇਲ ਪੀਂਦਾ ਮੁੰਡਾ। ਇਹਦਾ ਨਾਂ ਕੀ ਆ? ਇਹਦਾ ਨਾਂ ਕੀ ਆ?
ਪਤਾ ਨਹੀਂ ਯਾਰ, ਮਤਲਬ ਸਵਾਦ ਸੀਗਾ, ਮੈਂ ਚੋਰ ਨਹੀਂ
ਹੈ ਨਾਂ ਨਹੀਂ ਪਤਾ। ਹਾਂ ਵੀ ਠੀਕ ਹੈ, ਫੈਨ ਮਿਲ ਗਿਆ, ਫੈਨ ਮਿਲ ਗਿਆ, ਸਿੰਘ ਮਿਲ ਗਿਆ, ਸਿੰਘ।
ਓਏ ਉਹ ਕਿਵੇਂ ਆ ਫੈਨ ਮਿਲਿਆ ਆਪਾਂ ਨੂੰ।
ਦੇਖਾਂਦੇ ਵੱਡੇ ਮੂੰਹ।
ਹੂੰ ਹੂੰ
ਹੱਕਾ
ਰੋਟ ਪਾੜ ਵੀ ਆਇਆ ਹੋਇਆ, ਕਿਆ ਬਾਤ ਹੈ।
ਆ ਵੀ ਪਹੁੰਚੇ ਕਹਿੰਦੇ ਵੱਡਾ ਮੂੰਹ ਆ ਪਾ ਮੂੰਹ ਚ।
ਗੱਲਾਂ ਟਿਕਾਣੇ ਆ, ਪਹਿਲਾਂ ਗਾਜਰਾਂ ਦੀ ਸਬਜ਼ੀ ਖਾਧੀ ਹੈ, ਫਿਰ ਮੂੰਗੀ ਵਾਲੀ ਦਾਲ ਖਾ ਗਿਆ।
ਹੁਣ ਪਤਾ ਕਿੱਥੇ ਬੈਠਿਆ ਮੈਂ?
ਕਿੱਥੇ ਬੈਠੇ ਹੋ ਜੀ?
ਭਗਵੰਤ ਮਾਨ ਦੀ ਕੋਠੀ 'ਚ ਬੈਠਿਆ।
ਤੁਸੀਂ ਜੀ?
ਅੱਛਾ, ਕਿਹੜੀ ਆ ਇਹ?
ਹਾਂ, ਉਹਨਾਂ ਦੇ ਗੁੜੀਆ ਹੋਈ ਹੈਗੀ।
ਤੈਨੂੰ ਨਾ ਕਿਹਨੇ ਦੱਸਿਆ ਹੈਂ? ਓਏ ਤੂੰ ਦੱਸਿਆ ਵੀ ਹੈ ਬਟ ਸਿਖਾਉਂਦਾ। ਲੈ ਵੀ ਮਿੱਤਰੋ, ਵਿਆਹ ਡਨ ਹੋ ਗਿਆ, ਕਹਿੰਦੇ ਪਹੁੰਚ ਚੁੱਕੇ ਆ ਘਰੇ ਤੇ ਘਰੇ ਪਹੁੰਚ ਗਏ ਆ ਤੇ ਮਿਲਦੇ ਤੁਹਾਨੂੰ ਹੁਣ ਫਿਰ ਅਗਲੇ ਵਲੌਗ ਦੇ ਵਿੱਚ।
ਲੈ ਲਾਡੀ ਚੱਲਿਆ ਹੁਣ।
ਹੋਪ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।